ਅੱਜ ਬੜਾ ਖੁਸ਼ੀ ਵਾਲਾ ਦਿਨ ਆ, ਖਾਸ ਕਰਕੇ ਲੁਧਿਆਣਾ ਸਾਊਥ ਲਈ ਤੇ ਸਾਡੀ ਭੈਣ ਰਜਿੰਦਰ ਪਾਲ ਕੌਰ ਛੀਨਾ ਜੀ, ਜਿਹੜੀ ਬੜੀ ਦੇਰ ਤੋਂ ਡਿਮਾਂਡ ਸੀ, ਇਹਨਾਂ ਦੀ ਵੀ ਮੰਗ ਸੀ, ਹਲਕੇ ਦੀ ਵੀ ਮੰਗ ਸੀ ਕਿ ਜਿਹੜਾ ਲੋਹਾਰਾ ਪੁਲ ਹੈਗਾ ਉਹਨੂੰ ਕੀ ਕਹਿੰਦੇ ਚੌੜਾ ਕੀਤਾ ਜਾਵੇ, ਨਵੇਂ ਸਿਰੋਂ ਉਹਨੂੰ ਮੁਰੰਮਤ ਕੀਤੀ ਜਾਵੇ, ਬਣਾਇਆ ਜਾਵੇ। ਤੇ ਅੱਜ ਉਹਦਾ ਉਦਘਾਟਨ ਹੋਇਆ, ਨੀਂਹ ਪੱਥਰ ਰੱਖ ਹੋਇਆ ਹੈਗਾ। ਤਕਰੀਬਨ ਬਾਰਾਂ ਕਰੋੜ ਅਠਵੰਜਾ ਲੱਖ ਦਾ ਉਹਦਾ ਐਸਟੀਮੇਟ ਫੰਡ ਹੈਗੇ, ਫੰਡ ਵੀ ਰਿਲੀਜ਼ ਹੋ ਚੁੱਕੇ ਨੇ। ਤੇ ਮੈਂ ਪੂਰੇ ਹਲਕੇ ਨੂੰ ਵਧਾਈ ਦੇਣਾ ਚਾਹੁੰਦਾ, ਮੁਬਾਰਕਬਾਦ ਦੇਣਾ ਚਾਹੁੰਦਾ ਕਿ ਜਿਹੜੀ ਬੜੀ ਦੇਰ ਤੋਂ ਲੰਬੀ ਪੈਂਡਿੰਗ ਮੰਗ ਸੀ, ਉਹ ਅੱਜ ਉਹ ਪੂਰੀ ਹੋਈ ਜੀ।
ਹੈਲੋ, ਨੀਚੇ ਕਰਦੇ ਯਾਰ, ਕਰਦੇ ਯਾਰ। ਵੈਸੇ ਮੰਤਰੀ ਸਾਹਿਬ, ਜਿੱਦਾਂ ਦੇਖਿਆ ਹੋਵੇ ਨਗਰ ਨਿਗਮ ਦੇ ਕੌਂਸਲਰ ਦੇ ਚੁਣਾਵ ਇਲੈਕਸ਼ਨ ਹੈ ਵੀ ਕਿਵੇਂ ਦਾ ਆਮ ਪਾਰਟੀ ਵੱਲੋਂ, ਸਰਕਾਰ ਵੱਲੋਂ ਕਿੱਦਾਂ
ਜੀ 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 ਦੇਖੋ ਜੀ, ਡਿਪਾਰਟਮੈਂਟ ਵੱਲੋਂ, ਸਰਕਾਰ ਵੱਲੋਂ ਪੂਰੀ ਤਿਆਰੀ ਹੈਗੀ ਹੈ ਤੇ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਅਸੀਂ ਨੋਟੀਫਾਈ ਕਰਕੇ ਵੀ ਭੇਜਤਾ ਹੈਗਾ। ਤੇ ਸਾਨੂੰ ਪੂਰੀ ਉਮੀਦ ਹੈ ਕਿ ਜਿੱਦਾਂ ਹੁਣ ਜਿਹੜੀ ਜਿਮਨੀ ਚੋਣਾਂ ਹੋਈਆਂ, ਬਾਈ ਇਲੈਕਸ਼ਨ ਹੋਈ, Punjab ਦੀ ਜਨਤਾ ਨੇ, Punjab ਦੀ ਸੰਗਤ ਨੇ ਆਮ ਆਦਮੀ ਪਾਰਟੀ ਨੂੰ ਖੂਬ ਪਿਆਰ ਦਿੱਤਾ, ਖੂਬ ਮਾਣ ਬਖਸ਼ਿਆ ਤੇ ਇਸੇ ਇਲੈਕਸ਼ਨਾਂ 'ਚ ਵੀ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਸਰਕਾਰ ਨੂੰ, ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਖੂਬ ਪਿਆਰ ਤੇ ਮਾਣ ਬਖਸ਼ਣਗੇ ਜੀ।
ਸਰ, ਇੱਕ ਕੂੜੇ ਨੂੰ ਲੈ ਕੇ ਬੜੀ ਦਿੱਕਤ ਆ ਰਹੀ ਹੈ ਲੋਕਾਂ ਨੂੰ, ਜਿਹੜੇ ਡੰਪ ਨਹੀਂ ਹੋ ਰਹੇ ਕੂੜੇ।
ਨਹੀਂ, ਵਾਕਈ ਅਸੀਂ ਜਦੋਂ ਦਾ ਅਸੀਂ ਚਾਰਜ ਸੰਭਾਲਿਆ, ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਆਪਾਂ ਦਿਨ ਰਾਤ ਲੱਗੇ ਹੋਏ ਨੇ। ਸਾਡਾ ਡਿਪਾਰਟਮੈਂਟ, ਸਾਡੀ ਸਰਕਾਰ ਤੇ ਸਾਡੇ ਕਮਿਸ਼ਨਰ ਸਾਹਿਬਾਨ ਤੇ ਉਹਨਾਂ ਦੀ ਪੂਰੀ ਟੀਮ ਸਾਰੇ ਸ਼ਹਿਰਾਂ 'ਚ, ਕਾਰਪੋਰੇਸ਼ਨ 'ਚ ਲੱਗੇ ਹੋਏ ਨੇ ਤੇ ਜੋ ਅਸੀਂ ਬੈਸਟ ਤੋਂ ਬੈਸਟ ਅਸੀਂ ਕਰ ਸਕਦੇ ਅਸੀਂ ਉਹ ਕਰ ਰਹੇ ਹਾਂ ਆਪਾਂ। ਤੇ ਅਸੀਂ ਯਕੀਨ ਦਿਵਾਉਂਦੇ ਸੰਗਤ ਨੂੰ ਕਿ ਅਸੀਂ ਜਿਹੜੀ ਜਿਹੜੀ ਬੇਸਿਕ ਨੀਡਸ ਹੈਗੀਆਂ ਸਾਡੇ ਮਹਿਕਮੇ ਦੀਆਂ, ਡਿਪਾਰਟਮੈਂਟ ਦੀਆਂ, ਸਟਰੀਟ ਲਾਈਟ ਦੀ ਹੋ ਗਈ, ਸਫਾਈ ਦੀ ਹੋ ਗਈ, ਪਾਣੀ ਦੀ ਹੋ ਗਈ, ਸੜਕਾਂ ਦੀ ਹੋ ਗਈ, ਜਾਂ ਕਾਰਪੋਰੇਸ਼ਨ ਜਿਹੜੇ ਆਉਂਦੇ ਬ੍ਰਿਜਸ ਆਉਂਦੇ ਆ, ਤੇ ਅਸੀਂ ਆਪਾਂ ਪੂਰੇ ਸਮੇਂ ਰਹਿੰਦੇ ਹੋਏ ਅਸੀਂ ਆਪਾਂ ਪੂਰੀਆਂ ਕਰਾਂਗੇ ਜੀ ਆਪਾਂ ਜੀ। ਧੰਨਵਾਦ ਜੀ।
ਦੇਖੋ, ਜਿਸ ਟਾਈਮ ਆਪਾਂ ਇਲੈਕਸ਼ਨ ਲੜ ਰਹੇ ਸੀਗੇ, ਉਸ ਟਾਈਮ ਵਾਅਦਾ ਕੀਤਾ ਸੀ ਹਲਕੇ ਦੇ ਨਾਲ ਕਿ ਇਹ ਜਿਹੜਾ ਲੋਹਾਰਾ ਪੁਲ ਹੈ, ਇਹ ਬੜਾ ਛੋਟਾ ਪੁਲ ਸੀਗਾ। ਉੱਨੀ ਸੌ ਪਚਵੰਜਾ ਦੇ ਵਿੱਚ ਪਹਿਲਾਂ ਇਹ ਬਣਿਆ ਸੀਗਾ। ਸੋ ਅੱਜ ਇਹਦੇ ਲਈ ਦਿਨ ਆ ਗਿਆ ਔਰ ਸੀਐਮ ਸਾਹਿਬ ਨੂੰ ਅਪੀਲ ਕੀਤੀ ਸੀਗੀ। ਅੱਜ ਸਾਡੇ ਮੰਤਰੀ ਸਾਹਿਬ ਇਹਦਾ ਸਪੈਸ਼ਲੀ ਨੀਂਹ ਪੱਥਰ ਰੱਖਣ ਆਏ ਆ। ਸੋ ਮੈਂ ਇਹਨਾਂ ਦਾ ਤੇ ਸਾਡੇ ਮੁੱਖ ਮੰਤਰੀ ਸੀਐਮ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ।
ਤੇ ਮੈਡਮ, ਕਿੰਨੇ ਕਰੋੜ ਦੀ ਲਾਗਤ ਨਾਲ ਜਿਹੜਾ ਪੁਲ ਦਾ ਉਦਘਾਟਨ ਹੋਇਆ ਜੀ?
ਇਹ ਬਾਰਾਂ ਕਰੋੜ ਅਠਵੰਜਾ ਲੱਖ ਰੁਪਏ ਦੀ ਕੀਮਤ ਨਾਲ ਇਹਦਾ ਪੁਲ ਦਾ ਨੀਂਹ ਪੱਥਰ ਰੱਖਿਆ ਗਿਆ ਔਰ ਇਹਦੇ ਨਾਲ ਨਾਲ ਈਸ਼ਰ ਨਗਰ ਦਾ ਜਿਹੜਾ ਪੁਲ ਆ, ਉਹ ਵੀ ਅਸੀਂ ਚੌੜਾ ਕਰਨ ਜਾ ਰਹੇ ਹਾਂ, ਉਹਨੂੰ ਕਰਬ ਦੇ ਕੇ ਵਧੀਆ ਬਣਾ ਰਹੇ ਹਾਂ।
ਤੇ ਮੈਡਮ, ਕਦ ਤੱਕ ਤੇ ਜਿਹੜਾ ਅ, ਇਲਾਕਾ ਨਿਵਾਸੀਆਂ ਦੀ ਜਿਹੜਾ ਸਪੁਰਦ ਕੀਤਾ ਜਾਊਗਾ?
ਇਹਨਾਂ ਦਾ ਡੇਢ ਤੋਂ ਦੋ ਮਹੀਨੇ ਦਾ ਸਮਾਂ ਵਾ ਔਰ ਬੰਦੀ ਦੇ ਦੌਰਾਨ ਇਹਨੂੰ ਅਸੀਂ ਕੰਪਲੀਟ ਕਰ ਦਾਂਗੇ।
ਲੱਗਦਾ ਵੀ ਇੱਥੋਂ ਦੇ ਵਰਕਰਾਂ ਦੇ ਰੌਣਕਾਂ ਦੇ ਚਿਹਰੇ ਆ ਵੀ ਇਹ ਪੁਲ ਦੀ ਬੜੀ ਦਿੱਕਤ ਆਉਂਦੀ, ਬਹੁਤ ਵੱਡਾ ਟ੍ਰੈਫਿਕ ਜਾਮ ਹੋ ਜਾਂਦਾ ਜੀ।
ਇਹਦੇ ਨਾਲ ਇਸ ਇਸ ਪੁਲ ਦੇ ਨਾਲ ਮੇਰੇ ਹਲਕੇ ਦੀ ਜਿਹੜੀ ਇੰਡਸਟਰੀ ਆ, ਸਕੂਲਾਂ ਦੇ ਜਿਹੜੇ ਬੱਚੇ ਆ ਜਾਂ ਜਿਹੜੇ ਹਲਕਾ ਨਿਵਾਸੀ ਆ, ਉਹਨਾਂ ਦੇ ਲਈ ਕਨੈਕਟੀਵਿਟੀ ਜਿਹੜੀ ਵੱਧ ਜਾਏਗੀ।
ਇੱਕ ਮੰਗ ਵੀ ਸੀ ਕਾਫੀ ਸਮੇਂ ਤੋਂ ਲੋਕਾਂ ਦੀ।
ਤੇ ਜਿਨ੍ਹਾਂ ਨੇ ਸਾਨੂੰ ਕਦੀ ਵੀ।